ਇੱਕ ਪਾਸੇ ਤਾਂ ਪੰਜਾਬ ਅੰਦਰ ਲੋਕ ਸਭਾ ਦੀਆਂ ਚੋਣਾਂ ਦਾ ਆਗਾਜ਼ ਹੋ ਚੁੱਕਾ ਹੈ, ਜਿਸ ਨੂੰ ਲੈ ਕੇ ਪੰਜਾਬ ਪੁਲਿਸ ਵੀ ਫਲੈਗ ਮਾਰਚ ਕੱਢ ਕੇ ਇਲਾਕਿਆਂ ਅੰਦਰ ਸ਼ਾਂਤੀ ਬਹਾਲ ਰੱਖਣ ਦੇ ਉਪਰਾਲੇ ਕਰ ਰਹੀ ਹੈ, ਪਰ ਇਹ ਉਪਰਾਲੇ ਪੰਜਾਬ ਪੁਲਿਸ ਦੇ ਕਿਤੇ ਨਾ ਕਿਤੇ ਫੇਲ ਹੁੰਦੇ ਵੀ ਦਿਖਾਈ ਦੇ ਰਹੇ ਹਨ। ਇਸ ਦੀ ਤਾਜ਼ਾ ਮਿਸਾਲ ਦੇਖਣ ਨੂੰ ਮਿਲੀ ਹੈ ਫਗਵਾੜਾ ਨਜ਼ਦੀਕ ਪਿੰਡ ਚਹੇੜੂ ਵਿਖੇ, ਜਿੱਥੇ ਕਿ ਛੇ ਨਕਾਬਪੋਸ਼ ਲੁਟੇਰੇ, ਜਿਨ੍ਹਾਂ 'ਚ ਇੱਕ ਮਹਿਲਾ ਵੀ ਸ਼ਾਮਲ ਸੀ, ਵੱਲੋਂ ਇੱਕ ਵੈਸਟਰਨ ਯੂਨੀਅਨ ਦੀ ਦੁਕਾਨ ਨੂੰ ਨਿਸ਼ਾਨਾ ਬਣਾਇਆ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪਾਲ ਇੰਟਰਨੈਸ਼ਨਲ ਚਹੇੜੂ ਦੇ ਮਾਲਕ ਧਰਮਪਾਲ ਨੇ ਦੱਸਿਆ ਕਿ ਜਦੋਂ ਬੀਤੀ ਸ਼ਾਮ ਉਹ ਆਪਣੀ ਦੁਕਾਨ ਤੇ ਮੌਜੂਦ ਸੀ ਤਾਂ ਮੋਟਰਸਾਈਕਲ ਅਤੇ ਸਕੂਟਰੀ ਤੇ ਸਵਾਰ ਹੋ ਕੇ ਆਏ ਇੱਕ ਮਹਿਲਾ ਸਮੇਤ ਛੇ ਵਿਅਕਤੀਆਂ, ਜਿਨ੍ਹਾਂ ਨੇ ਮੂੰਹ ਢਕੇ ਹੋਏ ਸਨ, ਨੇ ਉਸ ਨਾਲ ਮਾਰਕੁੱਟ ਕਰਨੀ ਸ਼ੁਰੂ ਕਰ ਦਿੱਤੀ ਤੇ ਦੇਖਦੇ ਦੇਖਦੇ ਉਸ ਦੇ ਗੱਲੇ ਵਿੱਚੋਂ ਪੈਂਹਠ ਹਜ਼ਾਰ ਰੁਪਏ ਦੀ ਨਕਦੀ, ਪਰਸ ਅਤੇ D V R, A T M card, driving licence ਲੈ ਕੇ ਫਰਾਰ ਹੋ ਗਏ। ਉਸ ਨੇ ਦੱਸਿਆ ਕਿ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਉਕਤ ਲੁਟੇਰੇ ਦੁਕਾਨ ਵਿੱਚ ਪਏ ਸਮਾਨ ਦੀ ਵੀ ਭੰਨਤੋੜ ਕਰ ਗਏ, ਜਿਸ ਨਾਲ ਉਹਨਾਂ ਦਾ ਤਕਰੀਬਨ ਇੱਕ ਲੱਖ ਰੁਪਏ ਦਾ ਨੁਕਸਾਨ ਹੋ ਗਿਆ, ਜਿਸ ਬਾਰੇ ਪੁਲਿਸ ਨੂੰ ਸੂਚਿਤ ਕਰ ਦਿੱਤਾ ਗਿਆ ਹੈ। ਉਹਨਾਂ ਮੰਗ ਕੀਤੀ ਕਿ ਦੋਸ਼ੀਆਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ।
ਕੀ ਨਾਂ ਜੀ ਆਪਣਾ?
ਮੇਰਾ ਧਰਮਪਾਲ ਹੈ ਜੀ।
ਹਾਂਜੀ ਧਰਮਪਾਲ ਜੀ, ਕਿਹੜੇ ਪਿੰਡ ਤੋਂ ਆਪਾਂ?
ਆਪਾਂ ਚਹੇੜੂ ਤੋਂ ਹਾਂ ਜੀ।
ਸਰ, ਕੀ ਮਾਮਲਾ ਕੀ ਹੈ ਜਿਹੜਾ ਸਾਰਾ ਅੱਜ?
ਮਾਮਲਾ ਕੀ ਹੈ ਜੀ, ਤਿੰਨ ਵੱਜ ਕੇ ਛੇ ਮਿੰਟ 'ਤੇ ਆਏ ਆ, ਮੈਂ ਇਕੱਲਾ ਬੈਠਾ ਸੀ ਉੱਥੇ, ਮੇਰੇ ਮੁੱਕੇ ਮੁੱਕੇ ਮਾਰੇ ਉਹਨਾਂ ਨੇ। ਇੱਕ ਕੁੜੀ ਨੇ ਪੈਸੇ ਕੱਢ ਲਏ, ਦੋ ਤਿੰਨ ਮਿੰਟਾਂ 'ਚ ਸਾਰੇ ਉਹ ਲੈ ਗਏ ਪੁੱਜਾ ਕੋਈ ਮੇਰਾ ਮੋਬਾਈਲ, ਦੋ ਮੋਬਾਈਲ ਲੈ ਗਏ ਅਤੇ ਬਟੂਆ ਲੈ ਗਏ।
ਕਿੰਨ ਹਾਂਜੀ।
ਬਟੂਏ ਵਿੱਚ ਏ ਟੀ ਐਮ ਸੀਗਾ, ਏ ਟੀ ਐਮ ਕਾਰਡ ਸੀ, ਡਰਾਈਵਿੰਗ ਲਾਇਸੈਂਸ ਸੀਗਾ ਅਤੇ ਉਹ ਸਾਰਾ ਕੁਝ ਲੈ ਗਏ।
ਹਾਂਜੀ। ਅਤੇ ਸਰ
ਕੁੱਟ ਕੁੱਟਮਾਰ ਕਰ ਗਏ, ਬਾਕੀ ਸਮਾਨ ਸਮੂਨ ਤੋੜ ਤੋੜ ਗਏ ਕੰਪਿਊਟਰ ਦਾ।
ਕੰਪਿਊਟਰ ਤੋੜ ਗਏ?
ਹਾਂਜੀ।
ਕੈਮਰੇ ਵੀ ਤੋੜ ਗਏ?
ਕੈਮਰੇ ਵੀ ਤੋੜ, ਕੈਮਰੇ ਦੀ ਡੀ ਵੀ ਆਰ ਲੈ ਗਏ ਨਾਲ।
ਅੱਛਾ ਜੀ।
ਹਾਂਜੀ।
ਅਤੇ ਕਿੰਨੇ ਵਿਅਕਤੀ ਆਏ?
ਪੰਜ ਬੰਦੇ ਸੀ ਅਤੇ ਇੱਕ ਕੁੜੀ ਸੀ।
ਕਾਹਦੇ ਉੱਪਰ ਆਏ ਜੀ?
ਇੱਕ ਮੋਟਰਸਾਈਕਲ 'ਤੇ, ਇੱਕ ਸਕੂਟਰੀ।
ਅਤੇ ਆਪਣਾ ਮੂੰਹ ਵਗੈਰਾ ਬੰਨੇ ਹੋਏ ਸੀਗੇ ਜੀ?
ਮੂੰਹ ਬੰਨ੍ਹਿਆ ਹੋਇਆ।
ਹਾਂਜੀ।
ਹਾਂਜੀ।
ਟੋਟਲ ਵਿਅਕਤੀ ਛੇ ਆਏ ਹੈ ਨਾ, ਇੱਕ ਲੜਕੀ ਸੀ?
ਟੋਟਲ ਛੇ। ਹਾਂਜੀ।
ਅਤੇ ਪੁਲਿਸ ਕੰਪਲੇਂਟ ਕੀਤੀ ਇਸ ਮਾਮਲੇ ਨੂੰ ਲੈ ਕੇ?
ਹਾਂਜੀ ਹਾਂਜੀ ਪੁਲਿਸ ਆਈ ਸੀ।
ਹਾਂਜੀ, ਕੋਈ ਸੀ ਸੀ ਟੀ ਕੈਮਰੇ 'ਚ ਆਏ ਹੋਣ ਬੰਦੇ?
ਸੀ ਸੀ ਟੀ ਵੀ 'ਚੋਂ ਪੁਲਿਸ ਵਾਲੇ ਲੈ ਗਏ ਵੀਡੀਓ ਬਣਾ ਕੇ, ਕੋਈ ਗੁਆਂਢੀਆਂ ਦਾ ਸੀਗਾ।
ਹਾਂਜੀ। ਅਤੇ ਟੋਟਲ ਅਮਾਊਂਟ ਕਿੰਨੀ ਸੀਗੀ ਸਰ?
ਟੋਟਲ ਮੇਰਾ ਸਤਾਹਠ ਕੁ ਹਜ਼ਾਰ ਰੁਪਈਆ ਸੀ, ਦੋ ਮੋਬਾਈਲ ਸੀਗੇ, ਬਾਕੀ ਬਟੂਏ 'ਚ ਪੰਜ ਛੇ ਸੌ ਰੁਪਈਆ ਸੀ, ਏ ਟੀ ਐਮ ਕਾਰਡ ਆ, ਚੈੱਕ ਬੁੱਕ ਆ, ਉਹ ਵੀ ਲੈ ਗਏ।
ਹਾਂਜੀ। ਅਤੇ ਲਗਭਗ ਕਿੰਨਾ ਕੁ ਨੁਕਸਾਨ ਕਰ ਗਏ?
ਲੱਖ ਕੁ ਰੁਪਇਆ ਲਾ ਲਓ।
ਲੱਖ ਰੁਪਏ ਦਾ ਨੁਕਸਾਨ ਕਰ ਗਏ।
ਹਾਂਜੀ।
ਅਤੇ ਆਪਣੇ ਕਿਸ ਨਾਂ ਦੇ ਉੱਪਰ ਦੁਕਾਨ ਹੈ ਜੀ ਇਹ?
ਮੇਰੇ ਨਾਲ ਪਾਲ ਇੰਟਰਨੈਸ਼ਨਲ ਆ, ਧਰਮਪਾਲ ਮੇਰਾ ਨਾਂ ਆ।
ਹਾਂਜੀ। ਕਿਹੜੇ ਪਿੰਡ 'ਤੇ ਆ?
ਚਹੇੜੂ 'ਤੇ।
ਚਹੇੜੂ 'ਤੇ।
ਹਾਂਜੀ।
ਦੁਕਾਨ ਚਹੇੜੂ 'ਚ ਹੀ ਆ?
ਦੁਕਾਨ ਚਹੇੜੂ ਦੀ ਆ।
ਅਤੇ ਕੋਈ ਪਹਿਚਾਣ ਦੇ ਵਿੱਚ ਨਹੀਂ ਆਏ ਬੰਦੇ ਤੁਹਾਡੇ?
ਨਹੀਂ।